ਦੇਖੋ ਸਾਡਾ ਮਸਰ ਬਹੁਤ ਇੱਕ ਪਵਿੱਤਰ ਧਰਤੀ ਹੈ ਇੱਥੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਹ ਸ਼ਹਿਰ ਵਸਾਇਆ ਸ਼ਿਵ ਦਵਾਰ ਸਾਹਿਬ ਹਰਮੰਦਰ ਸਾਹਿਬ ਇੱਥੇ ਆਇਆ ਦੁਰਗਿਆਣਾ ਮੰਦਰ ਸ਼ਹੀਦਾਂ ਦੀ ਧਰਤੀ ਜੱਲੇ ਵਾਲਾ ਬਾਗ ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ ਕੁਝ ਅਸਮਾਜਿਕ ਤੱਤ ਜਿਹੜੇ ਕਿ ਚੱਕਲਾ ਚਲਾਉਂਦਾ ਕੰਮ ਕਰਦੇ ਨੇ ਕੋਈ homestay ਲਾ ਕੇ ਕੋਈ ਦੂਜਾ 6 ਕਮਰਿਆਂ ਨੂੰ ਹੋਮਸਟੇ ਬਣਾ ਕੇ ਉਹਦੇ ਵਿੱਚ ਚੱਕਲੇ ਚਲਾਉਂਦੇ ਨੇ ਇਸ ਬੰਦੇ ਵਿੱਚ ਸਾਡੇ ਐਸਐਚਓ ਸੀਡ ਹੋਜਨ ਮਿਸਟਰ ਨੀਰਜ ਕੁਮਾਰ ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਇੱਥੇ ਪੇਠੇਵਾਲ ਬਾਜ਼ਾਰ ਦੇ ਵਿੱਚ ਦੀਪ ਹੋਮਸਟੇ ਨਾਂ ਦਾ ਮਾਡਲ ਟਾਈਪ ਚੱਲਦਾ ਹੈ 6 ਕਮਰਿਆਂ ਦਾ ਤੇ ਉੱਥੇ ਰੇਡ ਕੀਤਾ ਇੰਸਪੈਕਟਰ ਸਾਹਿਬ ਨੇ ਖੁਦ ਉੱਥੋਂ ਸਾਨੂੰ 6 ਲੜਕੀਆਂ 2 ਲੜਕੇ ਜਿਹੜੇ ਕਸਮਰ ਸੀਗੇ ਉਹਨਾਂ ਦੇ ਇਸ ਤੋਂ ਲਾਇਕ ਜਿਹੜਾ ਲੀਸ ਤੇ ਲਿਆ ਸੀ ਇਹ ਮੋਟਰਲ ਤੇ ਪਲੱਸ ਨਾ ਦਾ ਮੈਨੇਜਰ ਇੱਕ ਉਹਨੂੰ ਗ੍ਰਿਫਤਾਰ ਕੀਤਾ ਹੈ ਜੋ ਇਹਨਾਂ ਦੋਸ਼ੀਆਂ ਨੂੰ ਰੰਗੇ ਹੱਥੋਂ ਗ੍ਰਿਫਤਾਰ ਕੀਤਾ ਜਿੱਥੇ ਯੂਜ਼ਡ ਕਾਂਡਮਸ ਔਰ ਅਨਯੂਜ਼ਡ ਭਾਰੀ ਮਾਤਰਾ ਚ ਪੈਕਡ ਕਾਂਡਮਸ ਮਿਲੇ ਸਾਨੂੰ ਕੁਝ ਪੈਸੇ ਜਿਹੜੇ ਕਸਟਮਰ ਨੂੰ ਭੁਗਤਾ ਹਕੇ ਇਹਨਾਂ ਨੇ ਲੜਕੀਆਂ ਨੇ ਲਏ ਸੀਗੇ 25 ਲਈ ਸੀ ਕਿ ਉਹ تقریبا 25000 ਦੇ ਕਰੀਬ ਹੈ ਸਰ ਜੀ ਇਹ ਲੜਕੀਆਂ ਇਹ ਕਿਹਰੇ ਕਿਹਰੇ ਸ਼ਹਿਰ ਦੀਆਂ ਹੈ ਇਹ ਦੇਖੋ ਲੜਕੀਆਂ ਅਸਾਮ ਤੋਂ ਨੇ ਲੁਧਿਆਣੇ ਤੋਂ ਸਾਡੇ ਮਕਬੂਲਪੁਰੇ ਤੋਂ ਉਤਰਾਖੰਡ ਤੋਂ ਲੜਕੀਆਂ ਤਰਨਤਨ ਤੋਂ ਉਹ ਨਹੀਂ ਸਰ ਜੀ ਨਵੀਂ ਜਦੋਂ ਕੰਮ ਕਰ ਰਹੀ ਸੀ ਹਾਂਜੀ ਅੱਛੀ ਨੀ ਦੇਰ ਤੋਂ ਕੰਮ ਕਰ ਰਹੀ ਸੀ ਜੀ ਪਿਛਲੇ 8 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿੱਛੇ ਵਿੱਚ ਬੰਦ ਵੀ ਹੋ ਗਿਆ ਸੀਗਾ ਜਿਹੜਾ ਲੀਜ਼ ਤੇ ਨਵੇਂ ਬੰਦਣ ਲੱਲੇ ਆ ਕੁਝ ਦਿਨ ਬੰਦ ਰਿਹਾ 2-3 ਮਹੀਨੇ ਬੰਦ ਰਿਹਾ ਉਸ ਤੋਂ ਬਾਅਦ ਤਿੰਨ ਤੋਂ ਚਾਰ ਮਹੀਨੇ ਤੋਂ ਚੱਲ ਰਿਹਾ ਸੀ ਇਹ ਕੰਮ ਔਰ ਇਹ ਬਿਲਕੁਲ ਗਲੀ ਦੇ ਵਿੱਚ ਸੀਗਾ ਪਿੱਠੇਲੇ ਬਾਜ਼ਾਰ ਇੱਥੇ ਪਤਾ ਨਹੀਂ ਸੀ ਲੱਗ ਰਿਹਾ ਲੇਕਿਨ ਤੁਹਾਨੂੰ ਪਤਾ ਪੰਜਾਬ ਪੁਲਿਸ ਅਗਰ ਕੋਈ ਕੰਮ ਕਰਨ ਤੇ ਆ ਜਾਈਦੀ ਤੇ ਅਸੀਂ ਮਗਰ ਚੜ ਗਏ ਸੀ ਇਹਨਾਂ ਦੇ ਤੇ ਉਦੋਂ ਪ੍ਰਾਪਤੀ ਹੋਈ ਸਾਨੂੰ ਸਰ ਕਿੰਨੀਆਂ ਟੋਟਲ ਲੜਕੀਆਂ ਤੇ ਲੜਕੇ ਸਨਗੇ 7 ਉ 7 ਸੱਤ ਲੜਕੀਆਂ ਨੇ ਦੋ ਲੜਕੇ ਜਿਹੜੇ ਕਸਟਮਰ ਸੀਗੇ ਇੱਕ ਮੈਨੇਜਰ ਹੈ ਪੰਜ ਇੱਕ ਨੇ ਟੋਟਲ ਇੱਕ ਜਿਹੜਾ ਆਨਰ ਸੀਗਾ ਤੇ ਪੰਜ ਇੱਕ ਹੋਰ ਸੀਗਾ ਨਾਲ ਪੰਜ ਬੰਦੇ ਕੋਲ ਕਿੰਨੀ ਸਾਰੀਆਂ ਨੰਬਰ ਨੇ ਨਹੀਂ ਲਗਭਗ ਲੜਕੀਆਂ ਕਿੰਨਾਂ ਦੀਆਂ ਲੜਕੀਆਂ ਸਾਰੀਆਂ ਮੇਜੇ ਦਾ ਕਰੀਬ 25 ਸਾਲ ਤੋਂ ਲੈ ਕੇ 32 33 ਸਾਲ ਤੱਕ ਲੱਠੀਆਂ ਨੇ ਕੋ ਕੋ ਹੋਰ ਵੀ ਹੋਂ ਤੋਂ ਕੋਈ ਬ੍ਰਾਮ੍ਹਤ ਹੋਇਆ ਜੀ ਤੇ ਕੋ ਫਰਦ ਨਹੀਂ ਰਸੀ ਗਈ ਚੱਲ ਰਹੀ ਹੈ ਬ੍ਰਾਮ੍ਹਤੀ ਦੀ ਗੱਲ ਜੇ ਕਰੀਏ ਤੇ ਫਿਰ ਉਹ ਯੂਜ਼ਡ ਅਨਯੂਜ਼ਡ ਜਿਹੜੇ ਪ੍ਰੋਟੈਕਸ਼ਨਸ ਜਿਹੜੀਆਂ ਯੂਜ਼ ਕਰਦੇ ਨੇ ਲੋਕ ਨਹੀਂ ਨਸ਼ਾ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਇਹਨਾਂ ਦਾ ਮੈਡੀਕਲ ਵੀ ਸੀ ਕਰਾਂ ਜਾ ਰਹੇ ਹਾਂ ਉਸ ਤੋਂ ਬਾਅਦ ਮੈਡੀਕਲ ਹੀ ਹੋਏਗਾ ਉਸ ਤੋਂ ਹੀ ਪਤਾ ਲੱਗ ਜਾਏਗਾ ਫਰਦਰ ਮੰਗ ਲਵਾਂਗੇ ਇਹਨਾਂ ਦਾ ਜਿਹੜੇ ਦੋਸ਼ੀ ਨੇ ਕਿੰਨੇ ਦਿਨ ਤੋਂ ਚੱਲ ਰਿਹਾ ਸਰ ਕੰਮ ਇਹ ਤੇ ਕਰੀਬ 4 ਤੋਂ 5 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿੱਛੇ ਬੰਦ ਵੀ ਰਿਹਾ 2-3 ਮਹੀਨੇ ਸੀ ਜਦੋਂ ਦਬਿਜ ਦਿੱਤੀ ਇਹਨੂੰ ਪਤਾ ਲੱਗ ਗਿਆ ਕਿ ਫਿਰ ਬਾਤ ਵੀ ਕਰਗੇ ਉਸ ਤੋਂ ਬਾਅਦ ਫਿਰ ਸਟਾਰਟ ਹੋ ਗਿਆ ਤੇ ਫਿਰ ਸਾਡੇ ਕਾਬੂ ਆ ਗਿਆ ਸਰ ਕਦਰ ਸਟੇਟ ਤੋਂ ਕੁੜੀਆਂ ਤੇ ਆ ਕੇ ਕੰਮ ਕਰਦੇ ਸੀ ਇਹਨਾਂ ਦਾ ਲਿੰਕ ਕਿਸ ਨਾਲ ਹੋਇਆ ਵੀ ਕੁੜੀਆਂ ਨਾਲ ਦੇਖੋ ਕਿਤਨੇ ਕਿਤੇ ਰਿਸ਼ਤੇਦਾਰੀ ਦੇ ਵਿੱਚ ਆਏ ਆਈਆਂ ਇਹਨਾਂ ਦਾ ਫਿਰ ਲਿੰਕ ਉਸ ਧਾਰਨਾ ਨਾਲ ਬਣ ਗਿਆ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸਰਗੁਰਪ੍ਰੀ ਸਿੰਘ ਜੀ ਭੱਲਰ ਆਈਪੀਐਸ ਉਹਨਾਂ ਵੱਲੋਂ ਸਖਤ ਅਦਾਇਤਾ ਨੇ ਕਿਸੇ ਵੀ ਪਾਸੇ ਤੋਂ ਅਸੀਂ ਕੋਈ ਐਸਾ ਕੰਮ ਨਹੀਂ ਹੋਣ ਦੇਣਾ ਇਲਾਕੇ ਦੇ ਵਿੱਚ ਜਿਹੜਾ ਗਮਾੜਾ ਹੋਵੇ ਚਾਹੇ ਉਹ ਚਾਈਨਸ ਡੂਰ ਹੋਵੇ ਤੁਹਾਡੇ ਸਾਹਮਣੇ ਹੀ ਹੈ ਚਾਹੇ ਨਸ਼ਾ ਚਾਹੇ ਕੋਈ ਅਸਮਾਜਿਕ ਤੱਤ ਕੋਈ ਮਾੜਾ ਕੰਮ ਕਰਦੇ ਨੇ ਅਸੀਂ ਰੂਲ ਆਫ ਲਾ ਨੂੰ ਮੇਨਟੇਨ ਕਰਨਾ ਹੈ ਅਸੀਂ ਕਾਨੂੰਨ ਦੀ ਪਾਲਣਾ ਕਰਨ ਵਾਲੇ ਲੋਕਾਂ ਦੀ ਰਿਸਪੈਕਟ ਕਰਨੀ ਹੈ ਜਿਹੜੇ ਲੋਕ ਕਾਨੂੰਨ ਦੀ ਪਾਲਣਾ ਨਹੀਂ ਕਰਦੇ ਅਸੀਂ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਖਰੇੜਾ ਸਰ ਕਿਹੜੀ ਸਟੇਟ ਕੋ ਹੁੰਦੇ ਨੇ ਜੀ ਉੱਤਰਾਖੰਡ ਹੈ ਜੀ ਅਸਾਮ ਤੋਂ ਨੇ ਲੁਧਿਆਣੇ ਤੋਂ ਲਟਕੀਆਂ ਸੀ ਤੇ ਤਰਨਤਾਰਨ ਤੋਂ ਵੀ ਐ ਮਕਬੂਲਪੁਰਾ ਲੋਕਲ ਉਥੋਂ ਵੀ ਠੀਕ ਸਰ ਲੋਹੜੀ ਦੇ ਤਿਹਾੜੀ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਚਾਈਨਾ ਤੋਂ ਸਾਰੇ ਇੱਕ ਕੋਈ ਮੈਸੇਜ ਆ ਜੀ ਜਿਹੜੇ ਵੇਚਦੇ ਆ ਉਹ ਬੰਦੇ ਬੰਦੋ ਮੱਝਾ ਉਹਨੇ ਤੇ ਅਸੀਂ ਬੰਦੇ ਬਣਾਵਾਂ ਅਸੀਂ ਲੋਹੜੀ ਦੇ ਤਿਹਾੜੀ ਤੇ ਜਿਹੜੀ ਚਾਈਨਸ ਟ੍ਰਿੰਗ ਇਹਦੇ ਨਾਲ ਨਹੀਂ ਗੁੱਡੀ ਉਡਣ ਦਵਾਂਗੇ ਇੰਡੀਅਨ ਜਿਹੜੀ ਮੱਝਾ ਉਹਦੇ ਨਾਲ ਗੁੱਡੀ ਢਾਓ ਵੈਲਕਮ ਜੀ ਸਦਕੇ ਅਸੀਂ ਵੀ ਨਾਲ ਉਡਾਵਾਂਗੇ لیکن ਜਿਹੜੀ ਇਹ ਚਾਈਨੀਸ ਸਟਿੰਗ ਹੈ ਤਾਂ ਵਰਤੋਂ ਦਾ ਸਮਾਂ ਨਹੀਂ ਕਰਦਾ ਸਰ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ ਜੇਕਰ ਕੋਈ ਡੋਨ ਦਾ ਫੜਿਆ ਗਿਆ ਦੋਰੀ ਕਰ ਕਾਨੂੰਨ ਮੁਤਾਬਕ